ਸਵਾਗਤ ਕਰਦੀ ਹਾਂ ਜੀ ਤੁਹਾਡਾ ਸਭ ਦਾ। ਸਭ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਅੱਜ ਅਸੀਂ ਕਹਾਣੀ ਪੜਾਂਗੇ, ਠੀਕ ਹੈ ਜੀ। ਉਹ ਕਹਾਣੀ ਦਾ ਨਾਮ ਹੈ ਕੰਗਲਾ ਕਮੀਨਾ, ਜੋ ਕਿ ਅਜੀਤ ਕੌਰ ਜੀ ਦੀ ਲਿਖੀ ਗਈ ਹੈ। ਉਹਨਾਂ ਦੇ ਕਹਾਣੀ ਸੰਗ੍ਰਹਿ ਫਾਲਤੂ ਔਰਤ ਵਿੱਚੋਂ ਲਈ ਗਈ ਹੈ। ਤਾਂ ਕਹਾਣੀ ਨੂੰ ਪੂਰਾ ਸੁਣਨਾ, ਠੀਕ ਹੈ ਜੀ। ਜਦੋਂ ਵੀ ਤੁਹਾਡਾ ਟਾਈਮ ਲੱਗਦਾ, ਜਦੋਂ ਵੀ ਤੁਸੀਂ ਫ੍ਰੀ ਹੁੰਦੇ ਹੋ, ਤਾਂ ਕਦੇ-ਕਦੇ ਅਸੀਂ ਆਪਣਾ ਸਿਲੇਬਸ ਪੜ੍ਹਦੇ ਪੜ੍ਹਦੇ ਜਿਹੜਾ ਥੱਕ ਜਾਂਦੇ ਹਾਂ, ਤਾਂ ਕੁਝ ਇਸ ਤਰ੍ਹਾਂ ਦਾ ਪੜ੍ਹ ਲੈਣਾ ਚਾਹੀਦਾ ਜਿਹਦੇ ਨਾਲ ਫਿਰ ਆਪਣੀ ਰੁਚੀ ਜਿਹੜੀ ਆ ਉਹ ਬਣੀ ਰਹਿੰਦੀ ਆ। ਕਰਦੇ ਹਾਂ ਜੀ ਕੰਗਲਾ ਕਮੀਨਾ। ਸਤਿੰਦਰ ਜਦੋਂ ਕਦੇ ਵੀ ਆਪਣੇ ਦਫ਼ਤਰ ਦੇ ਕੰਮ ਲੁਧਿਆਣੇ ਜਾਂਦਾ, ਆਪਣੇ ਦੋਸਤ ਸ਼ੇਖਰ ਦੇ ਘਰ ਜਾ ਕੇ ਠਹਿਰਦਾ। ਠਹਿਰਦਾ ਵੀ ਕੀ, ਉਹਦੇ ਕੋਲ ਮਸਾਂ ਦੋ ਤਿੰਨ ਘੰਟੇ, ਕਦੇ ਇਸ ਤੋਂ ਵੀ ਘੱਟ, ਦੋ ਤਿੰਨ ਹੀ ਸਾਲੀ ਚੱਕਰ ਲੱਗਦਾ। ਬਸ ਮੋਟਰ ਸਮਾਨ ਮੋਟਰ ਵਿੱਚ ਹੀ ਪਿਆ ਰਹਿੰਦਾ ਤੇ ਉਹ ਝੱਟ ਘੜੀ ਆਪਣੇ ਬਚਪਨ ਦੇ ਦੋਸਤ ਨਾਲ ਬਿਤਾ ਲੈਂਦਾ। ਕੋਈ ਖਾਸ ਗੱਲ ਨਹੀਂ, ਨਿੱਕੀਆਂ ਨਿੱਕੀਆਂ ਗੱਲਾਂ ਹੁੰਦੀਆਂ। ਸ਼ੇਖਰ ਦੀ ਵਹੁਟੀ ਕੋਲ ਬਹਿ ਕੇ ਸਾਰਿਆਂ ਦਾ ਹਾਲ ਚਾਲ ਪੁੱਛਦੀ ਰਹਿੰਦੀ। ਪਹਿਲਾਂ ਬੱਚੇ ਛੋਟੇ ਸੀ, ਇੱਕ ਦੂਜੇ ਦੇ ਬੱਚਿਆਂ ਦੀ ਪੜ੍ਹਾਈ ਦਾ ਹਾਲ ਚਾਲ ਪੁੱਛਿਆ ਜਾਂਦਾ। ਫਿਰ ਬੱਚੇ ਵੱਡੇ ਹੋ ਗਏ ਤੇ ਬੱਚਿਆਂ ਦੇ ਵਿਆਹਾਂ ਬਾਰੇ ਪੁੱਛਿਆ ਜਾਣ ਲੱਗ ਪਿਆ। ਸ਼ੇਖਰ ਤੇ ਉਹ ਆਪਣੇ ਘਰ ਵਿਹਾਰ ਦੀ ਗੱਲ ਕਰਦੇ। ਸ਼ੇਖਰ ਦੀ ਵਹੁਟੀ ਚਾਹ ਬਣਾ ਕੇ ਲਿਆਉਂਦੀ। ਕੋਈ ਉਚੇਚ ਨਹੀਂ, ਕੋਈ ਘਬਰਾਹਟ ਨਹੀਂ, ਕੋਈ ਨੱਠ ਭੱਜ ਨਹੀਂ। ਸਤਿੰਦਰ ਨੂੰ ਜਾਪਦਾ ਜਿਵੇਂ ਉਹ ਸ਼ਾਂਤੀ ਦੇ ਕਿਸੇ ਟਾਪੂ ਵਿੱਚ ਆ ਬੈਠਾ ਹੋਵੇ। ਕਲਕੱਤੇ ਦਾ ਸ਼ੋਰ ਬਹੁਤ ਪਿੱਛੇ ਰਹਿ ਜਾਂਦਾ। ਹਵਾਈ ਜਹਾਜ਼ ਵਿੱਚ ਸਫ਼ਰ ਕਰਨ ਵਾਲਾ ਤੇ ਡਰਾਈਵਰ ਨੂੰ ਡਾਂਟ ਫਟਕਾਰ ਕੇ ਅੱਸੀ ਅੱਸੀ ਮੀਲ ਦੀ ਸਪੀਡ 'ਤੇ ਗੱਡੀ ਚਲਵਾਉਣ ਵਾਲਾ ਬੰਦਾ ਇਸ ਤਰ੍ਹਾਂ ਆਰਾਮ ਨਾਲ ਨਿଶ୍ਚਿਲ ਹੋ ਕੇ ਬਹਿ ਜਾਂਦਾ ਜਿਵੇਂ ਦੁਨੀਆ ਦੇ ਸਾਰੇ ਕੰਮ ਖਤਮ ਹੋ ਗਏ ਹੋਣ। ਉਹਨੂੰ ਉਹਨੂੰ ਸਾਰਾ ਉਸ ਉਹਨੂੰ ਸਾਰਾ ਕੁਝ ਬੜਾ ਸੁਖਾਵਾਂ, ਬੜਾ ਸਾਫ਼ ਸੁਥਰਾ, ਬੜਾ ਪਵਿੱਤਰ, ਬੜਾ ਨਿਰਛਲ ਤੇ ਸ਼ਾਂਤ ਜਾਪਦਾ। ਕਿੱਡਾ ਸੁੱਖ ਹੈ ਇਹਨਾਂ ਦੋਹਾਂ ਜੀਆਂ ਕੋਲ, ਕਿੱਡੀ ਸ਼ਾਂਤੀ ਹੈ, ਉਹ ਸੋਚਦਾ। ਤੇ ਇਸ ਸ਼ਾਂਤੀ ਤੇ ਸੁੱਖਾਂ ਦੀਆਂ ਦੋ ਘੜੀਆਂ ਸਾਂਝੀਆਂ ਕਰਨ ਲਈ ਉਹ ਕਈ ਵਾਰ ਸੱਤ ਵਲੇ ਸੱਤ ਵਲੇ ਪਾ ਕੇ ਵੀ ਲੁਧਿਆਣੇ ਜਾ ਪਹੁੰਚਦਾ। ਜਦੋਂ ਵੀ ਸਤਿੰਦਰ ਉਹਨਾਂ ਜਦੋਂ ਵੀ ਜਾਂਦਾ, ਸਤਿੰਦਰ ਉਹਨਾਂ ਨੂੰ ਕਹਿੰਦਾ, ਕਲਕੱਤੇ ਆਓ ਨਾ ਭਰਜਾਈ, ਤੂੰ ਹੀ ਚਾਹ ਕੋਈ ਉਪਰਾਲਾ ਕਰ। ਇਹ ਸ਼ੇਖਰ ਤਾਂ ਮਿੱਟੀ ਦਾ ਮਾਧੋ ਹੈ, ਇਹਨੂੰ ਤੇ ਸਟੇਸ਼ਨ 'ਤੇ ਜਾ ਕੇ ਟਿਕਟ ਖਰੀਦਣੀ ਵੀ ਔਖੀ ਲੱਗੇਗੀ। ਬਈ ਐਤਕੀ ਸਿਆਲ ਵੀ ਵਿੱਚ ਜ਼ਰੂਰ ਆਓ ਕਲਕੱਤੇ, New Year New Year Day ਉੱਥੇ ਹੀ ਮਨਾਓ। ਹਰ ਵਾਰ ਸ਼ੇਖਰ ਤੇ ਉਹਦੀ ਵਹੁਟੀ ਵਾਅਦਾ ਕਰ ਦਿੰਦੇ, ਪਰ ਹਰ ਵਾਰ ਗ੍ਰਸਤੀ ਦੇ ਝਮੇਲਿਆਂ ਵਿੱਚੋਂ ਨਿਕਲ ਨਾ ਸਕਦੇ। ਸਤਿੰਦਰ ਦੀ ਵਹੁਟੀ ਕੁਝ ਚਿਰ ਬਿਮਾਰ ਹੋ ਕੇ ਮਰ ਗਈ ਸੀ ਮਰ ਗਈ ਤਾਂ ਉਹਨੂੰ ਸ਼ੇਖਰ ਤੇ ਉਹਦੀ ਵਹੁਟੀ ਦੀ ਲੋੜ ਹੋਰ ਵੀ ਸ਼ਿੱਦਤ ਨਾਲ ਮਹਿਸੂਸ ਹੋਣ ਲੱਗੀ। ਹੁਣ ਉਹ ਜਦੋਂ ਕਿਸੇ ਕੰਮ ਦਿੱਲੀ ਤੱਕ ਵੀ ਜਾਂਦਾ, ਅੱਧਾ ਪੌਣਾ ਦਿਨ ਬਿਤਾਉਣ ਲਈ ਲੁਧਿਆਣੇ ਜਾ ਪਹੁੰਚਦਾ ਤੇ ਹਰ ਵਾਰੀ ਉਹ ਸ਼ੇਖਰ ਨੂੰ ਕਲਕੱਤੇ ਆਉਣ ਲਈ ਜ਼ੋਰ ਲਾ ਕੇ ਆਉਂਦਾ। ਆਖਰ ਪਿਛਲੇ ਸਿਆਲ ਸ਼ੇਖਰ ਤੇ ਉਹਦੀ ਵਹੁਟੀ ਕਲਕੱਤੇ ਜਾ ਜਾ ਹੀ ਪਹੁੰਚੇ। ਸਤਿੰਦਰ ਨੂੰ ਜਿਵੇਂ ਕੋਈ ਮਿਲਖ ਮਿਲ ਗਈ ਹੋਵੇ। ਤਿੰਨ ਚਾਰ ਘੰਟੇ ਦਫ਼ਤਰ ਜਾਂਦਾ ਤੇ ਬਾਕੀ ਸਾਰਾ ਦਿਨ ਸ਼ੇਖਰ ਤੇ ਉਹਦੀ ਵਹੁਟੀ ਕੋਲ ਹੀ ਬਿਤਾਉਂਦਾ।
ਦਫ਼ਤਰ ਪਹੁੰਚ ਕੇ ਮੋਟਰ ਘਰ ਭੇਜ ਦਿੰਦਾ। ਸ਼ੇਖਰ ਤੇ ਉਹਦੀ ਵਹੁਟੀ ਤਿਆਰ ਹੋ ਕੇ ਕਦੇ ਮੰਦਰ ਚਲੇ ਜਾਂਦੇ, ਕਦੇ ਬਾਜ਼ਾਰ ਹੋ ਆਉਂਦੇ, ਕਦੇ ਹੁਗਲੀ ਦੇ ਕਿਨਾਰੇ ਟਹਿਲ ਆਉਂਦੇ। ਦੁਪਹਿਰੇ ਉਹ ਵਾਪਸ ਘਰ ਚਲੇ ਜਾਂਦੇ। ਮੋਟਰ ਸਤਿੰਦਰ ਦੇ ਦਫ਼ਤਰ ਪਹੁੰਚ ਜਾਂਦੀ। ਰੋਟੀ ਖਾਣ ਆ ਘਰ ਰੋਟੀ ਖਾਣ ਘਰ ਆ ਕੇ ਸਤਿੰਦਰ ਮੁੜ ਕੇ ਘੱਟ ਹੀ ਦਫ਼ਤਰ ਜਾਂਦਾ। ਲੌਢੇ ਵੇਲੇ ਸ਼ੇਖਰ ਤੇ ਉਹਦੀ ਤਾ ਸ਼ੇਖਰ ਤੇ ਉਹ ਤਾਸ਼ ਖੇਡਦੇ ਰਹਿੰਦੇ, ਸ਼ਤਰੰਜ ਖੇਡਦੇ ਰਹਿੰਦੇ। ਸ਼ੇਖਰ ਦੀ ਵਹੁਟੀ ਸਤਿੰਦਰ ਲਈ ਸਵੈਟਰ ਉਣਦੀ ਰਹਿੰਦੀ। ਸ਼ਾਮ ਵੇਲੇ ਤਿਆਰ ਹੋ ਕੇ ਉਹ ਬਾਹਰ ਚਲੇ ਜਾਂਦੇ। ਸਤਿੰਦਰ ਰੋਜ਼ ਉਹਨਾਂ ਨੂੰ ਕਿਸੇ ਨਵੀਂ ਥਾਂ 'ਤੇ ਲੈ ਜਾਂਦਾ, ਕਦੇ ਕਿਸੇ ਰੈਸਟੋਰੈਂਟ, ਕਦੇ ਕਿਸੇ ਕਿਸੇ ਕਿਧਰੇ ਹਿੱਪੀ ਗਾ ਰਹੇ ਹੁੰਦੇ, ਕਿਧਰੇ ਹਿੰਦੀ ਗਾਣੇ ਹੋ ਰਹੇ ਹੁੰਦੇ, ਕਿਧਰੇ ਤੇਜ਼ ਅੰਗਰੇਜ਼ੀ ਧੁਨਾਂ 'ਤੇ ਤਿੱਖਾ ਨਾਚ ਹੋ ਰਿਹਾ ਹੁੰਦਾ, ਕਿਧਰੇ ਆਰਕ ਆਰਕੇ ਆਰਕੈਸਟਰਾ, ਕਿਧਰੇ ਕੈਬਰੇ, ਕਿਧਰੇ ਅੰਗਰੇਜ਼ੀ ਗਾਣੇ, ਕਿਧਰੇ ਸ਼ੇਖਰ ਦੀ ਵਹੁਟੀ ਨਾਲ ਹੁੰਦੀ, ਕਿਧਰੇ ਕਦੇ ਸ਼ੇਖਰ ਦੀ ਵਹੁਟੀ ਨਾਲ ਹੁੰਦੀ ਅਤੇ ਕਦੇ ਨਾ ਹੁੰਦੀ। ਜਦੋਂ ਨਾਲ ਹੁੰਦੀ ਤਾਂ ਉਹ ਦੋਵੇਂ ਡਰਿੰਕ ਕਰ ਲੈਂਦੇ। ਸ਼ੇਖਰ ਦੀ ਵਹੁਟੀ ਕੋਕਾ ਕੋਲਾ ਹੌਲੀ ਹੌਲੀ ਪੀਂਦੀ ਰਹਿੰਦੀ। ਸ਼ਾਮ ਹੁੰਦੀ ਤਾਂ ਸ਼ੇਖਰ ਵੀ ਉਹਦੀ ਸ਼ੇਖਰ ਅਤੇ ਉਹਦੀ ਵਹੁਟੀ ਵੀ ਤਿਆਰ ਹੋ ਜਾਂਦੇ, ਚੁੱਪਚਾਪ। ਜਦੋਂ ਦੇ ਉਹ ਕਲਕੱਤੇ ਆਏ ਸਨ, ਇੱਕ ਅਜੀਬ ਜਿਹੀ ਚੁੱਪ ਦੋਹਾਂ ਦੇ ਵਿਚਕਾਰ ਤਣ ਗਈ ਸੀ। ਦੋਵੇਂ ਇੱਕ ਦੂਜੇ ਤੋਂ ਜਿਵੇਂ ਨਜ਼ਰਾਂ ਚੁਰਾਉਂਦੇ ਰਹਿੰਦੇ। ਹਰ ਸ਼ਾਮ ਸ਼ੇਖਰ ਦੀ ਵਹੁਟੀ ਕਿੰਨਾ ਹੀ ਚਿਰ ਮੱਥੇ 'ਤੇ ਹੱਥ ਰੱਖ ਕੇ ਆਪਣਾ ਟਰੰਕ ਦੇ ਕੋਲ ਬਹਿ ਜਾਂਦੀ। ਕਿਹੜੀ ਸਾੜੀ ਪਾਏ, ਉਹਨੂੰ ਸਮਝ ਨਾ ਆਉਂਦੀ। ਕੋਈ ਵੀ ਤੇ ਇਹੋ ਜਿਹੀ ਨਹੀਂ ਸੀ ਜਿਹੜੀ ਉਹਨਾਂ ਸਾਰੀਆਂ ਸਾੜੀਆਂ ਨਾਲ ਰਤਾ ਮਾਸਾ ਢੁਕ ਢੁਕਦੀ ਹੁੰਦੀ, ਜਿਹੜੀਆਂ ਉਹ ਹਰ ਰੋਜ਼ ਹੋਟਲਾਂ ਅਤੇ ਰੈਸਟੋਰੈਂਟਾਂ ਵਿੱਚ ਦੇਖ ਵੇਖਦੀ ਸੀ। ਸ਼ੇਖਰ ਕੋਲ ਦੋ ਹੀ ਸੂਟ ਸਨ, ਵਟਾ ਵਟਾ ਕੇ ਉਹ ਪਾ ਲੈਂਦਾ। ਟਾਈਆਂ ਵੀ ਪਤਾ ਨਹੀਂ ਕਿਹੜੇ ਜ਼ਮਾਨੇ ਦੀਆਂ ਸਨ। ਇੱਕ ਦਿਨ ਸਤਿੰਦਰ ਉਹਨੂੰ ਨਾਲ ਲੈ ਗਿਆ ਅਤੇ ਨਵੀਆਂ ਟਾਈਆਂ ਖਰੀਦ ਦਿੱਤੀਆਂ। ਸਤਿੰਦਰ ਬੇਹੱਦ ਖੁਸ਼ ਸੀ। ਇੱਕ ਤਾਂ ਉਹਦੇ ਸੱਖਣੇ ਘਰ ਵਿੱਚ ਉਹਦੇ ਦੋਸਤ ਦੇ ਆਉਣ ਨਾਲ ਰੌਣਕ ਹੋ ਗਈ ਸੀ ਅਤੇ ਘਰ ਭਰਿਆ ਭਰਿਆ ਜਾਪਦਾ ਸੀ। ਦੂਜਾ ਉਹਨੂੰ ਇਸ ਗੱਲ ਦੀ ਖੁਸ਼ੀ ਸੀ ਕਿ ਉਹ ਸ਼ੇਖਰ ਨੂੰ ਵਧੀਆ ਤੋਂ ਵਧੀਆ ਤਰੀਕੇ ਨਾਲ ਐਸ਼ ਕਰਵਾ ਰਿਹਾ ਹੈ, ਕਲਕੱਤੇ ਦੀ ਸੈਰ ਕਰਵਾ ਰਿਹਾ ਹੈ, ਜਿਹੜੀ ਉਂਝ ਉਸ ਆਪਣੀ ਸਧਾਰਨ ਆਮਦਨੀ ਵਿੱਚੋਂ ਕਦੇ ਸੁਪਨੇ ਵਿੱਚ ਵੀ ਨਹੀਂ ਸੀ ਕਰ ਸਕਦਾ। ਸ਼ੇਖਰ ਦੀ ਵਹੁਟੀ ਐਡੇ ਵੱਡੇ ਘਰ ਵਿੱਚ ਸਾਰੀ ਹਯਾਤੀ ਵਿੱਚ ਕਦੇ ਨਹੀਂ ਸੀ ਰਹੀ। ਉਹਦੇ ਮਾਂ ਪਿਓ ਦਾ ਘਰ ਜਲੰਧਰ ਦੇ ਨੇੜੇ ਇੱਕ ਪਿੰਡ ਵਿੱਚ ਸੀ। ਵਿਆਹੀ ਆਈ ਤਾਂ ਲੁਧਿਆਣੇ ਉਸ ਮਕਾਨ ਵਿੱਚ ਜਿੱਥੇ ਹੁਣ ਉਹ ਹੁਣ ਤੱਕ ਰਹਿ ਰਹੇ ਸਨ। ਦੋ ਕਮਰਿਆਂ ਦਾ ਘਰ, ਪਿੱਛੇ ਵਿਹੜਾ। ਇੱਥੇ ਸਤਿੰਦਰ ਦਾ ਘਰ ਐਡਾ ਵੱਡਾ ਸੀ, ਇੱਥੇ ਐਡੇ ਵਧੀਆ ਫਰਨੀਚਰ ਨਾਲ ਬ ਭਰਿਆ ਹੋਇਆ ਸੀ। ਅਜੀਬ ਤਰੀਕੇ ਨਾਲ ਸਹਿਮੀ ਸਹਿਮੀ ਉਹ ਕਮਰਿਓਂ ਕਮਰੀ ਭੌਂਦੀ ਰਹਿੰਦੀ। ਐਡੇ ਕੂਲੇ ਸੰਗਮਰਮਰ ਦੀਆਂ ਸਿੱਲਾਂ ਵਾਲੇ ਫਰਸ਼, ਨੰਗੇ ਪੈਰ ਤੁਰਿਆਂ ਪੈਰਾਂ ਦੀਆਂ ਤਲੀਆਂ ਨੂੰ ਠੰਡ ਪੈਂਦੀ ਸੀ। ਸਭ ਕੁਝ ਸੀ, ਪਰ ਸ਼ੇਖਰ ਤੇ ਉਹਦੀ ਵਹੁਟੀ ਦੇ ਮਨ ਵਿੱਚ ਖੁਸ਼ੀ ਨਹੀਂ ਸੀ। ਇੱਕ ਚਾਅ ਜਿਹੜਾ ਸਤਿੰਦਰ ਦੇ ਸਾਹਮਣੇ ਉਹ ਬਦੋ ਬਦੀ ਆਪਣੇ ਚਿਹਰਿਆਂ 'ਤੇ ਚਿਪਕਾਉਣ ਦੀ ਕੋਸ਼ਿਸ਼ ਕਰਦੇ ਸਨ ਕਰਦੇ, ਉਹਨਾਂ ਦੇ ਮਨਾਂ 'ਤੇ ਹੋਰ ਭਾਰ ਲੱਦਦਾ, ਖਿਚਾਓ ਹੋਰ ਖਿਚਾਓ ਹੋਰ ਵੱਧਦਾ, ਜਿਵੇਂ ਉਹਨਾਂ ਦੇ ਪਿੰਡਿਆਂ ਵਿੱਚ ਖੱਲ ਦੇ ਹੇਠਾਂ ਗਰਮ ਰੇਤ ਭਰ ਗਈ ਹੋਵੇ ਅਤੇ ਉਸ ਅਤੇ ਉਸ ਰੇਤ ਦੇ ਕਣ ਉਹਨਾਂ ਦੀਆਂ ਹੱਡੀਆਂ ਦੇ ਜੋੜਾਂ ਵਿੱਚ ਝੁਰਮੁਰਾ ਰਹੇ ਹੋਣ।
ਜਦੋਂ ਸਤਿੰਦਰ ਲੁਧਿਆਣੇ ਹੁੰਦਾ ਜਾਂਦਾ ਹੁੰਦਾ ਸੀ ਤਾਂ ਤਿੰਨ ਤਿੰਨ ਚਾਰ ਚਾਰ ਘੰਟੇ ਬੀਤਦਿਆਂ ਪਤਾ ਵੀ ਨਹੀਂ ਸੀ ਲੱਗਦਾ। ਜਾਪਦਾ ਸੀ ਵੀ ਜਿਵੇਂ ਬੇਸ਼ੁਮਾਰ ਗੱਲਾਂ ਨੇ ਨੇ ਕਰਨ ਵਾਲੀਆਂ। ਹੁਣ ਉਹ ਦੋਵੇਂ ਆਪੋ ਆਪਣੇ ਗਲਾਸ ਲੈ ਕੇ ਰੈਸਟੋਰੈਂਟ ਵਿੱਚ ਘੰਟਿਆਂ ਬੱਧੀ ਬੈਠੇ ਰਹਿੰਦੇ। ਕਰਨ ਜੋਗੀ ਕੋਈ ਗੱਲ ਹੀ ਨਹੀਂ ਨਾ ਲੱਭਦੀ। ਸਤਿੰਦਰ ਵੀ ਆਪਣਾ ਕੋਈ ਨਾ ਕੋਈ ਕਿੱਸਾ ਸੁਣਾਉਂਦਾ ਰਹਿੰਦਾ, ਫਿਰ ਉਹ ਵੀ ਥੱਕ ਕੇ ਚੁੱਪ ਹੋ ਜਾਂਦਾ। ਦੋਵੇਂ ਚੁੱਪਚਾਪ ਆਪਣੇ ਆਸ-ਪਾਸ ਦੇ ਲੋਕਾਂ ਨੂੰ ਤੱਕਦੇ ਰਹਿੰਦੇ। ਸ਼ੇਖਰ ਦੀ ਵਹੁਟੀ ਜਦੋਂ ਨਾਲ ਹੁੰਦੀ, ਉਹ ਵੀ ਚੁੱਪਚਾਪ ਬੈਠੀ ਰਹਿੰਦੀ ਤੇ ਉਹਨੂੰ ਇਹ ਵੀ ਨਾ ਸਮਝ ਆਉਂਦੀ ਕਿ ਇੰਨਾ ਚਿਰ ਇਸ ਤਰ੍ਹਾਂ ਬੈਠਿਆ ਉਹ ਆਪਣੇ ਹੱਥ ਆਪਣੇ ਹੱਥ ਕਿੱਥੇ ਰੱਖੇ। ਨਵਾਂ ਵਰਿਆ ਨਵਾਂ ਵਰ੍ਹਾ ਉੱਥੇ ਹੀ ਚੜ੍ਹਿਆ ਕਲਕੱਤੇ। ਕੋਈ ਰਾਤਾ ਕੋਈ ਕੋਈ ਰਾਤਾ ਜਿਹੀ ਰਾਤ ਸੀ। ਸ਼ੇਖਰ ਦੀ ਵਹੁਟੀ ਤਾਂ ਇਹ ਸੋਚਦੀ ਰਹੀ ਕਿ ਉਹ ਸਾਰੇ ਹੱਸਦੇ ਕਹਿਕਦੇ ਲਗਾਉਂਦੇ ਲੋਕੀ ਸੱਚਮੁੱਚ ਐਡੇ ਹੀ ਖੁਸ਼ ਨੇ, ਅੰਦਰੋਂ ਵੀ ਖੁਸ਼ ਨੇ। ਕਲਕੱਤਿਓਂ ਵਾਪਸ ਆ ਕੇ ਕੁਝ ਦਿਨ ਉਹ ਖਿਚਾਓ ਉਸੇ ਤਰ੍ਹਾਂ ਕਾਇਮ ਰਿਹਾ, ਦੋਹਾਂ ਦੇ ਵਿਚਕਾਰ ਖਿੱਚ ਕੇ ਤਣਿਆ ਹੋਇਆ। ਆਖਰ ਉਹ ਹੌਲੀ-ਹੌਲੀ ਬੈਠੇ-ਬੈਠੇ ਇੱਕ ਅੱਧ ਗੱਲ ਕਲਕੱਤੇ ਦੀ ਕਰਨ ਲੱਗ ਪਏ। ਉਹਨਾਂ ਗੱਲਾਂ ਵਿੱਚੋਂ ਸਾਰੀ ਟੈਨਸ਼ਨ ਹੌਲੀ-ਹੌਲੀ ਕਰਕੇ ਰਿਸ ਗਈ ਤੇ ਬਾਕੀ ਦੀ ਸਾਰੀ ਸਮੇਟ ਕੇ ਉਹਨਾਂ ਨੇ ਸਤਿੰਦਰ ਨੂੰ ਚਿੱਠੀ ਵਿੱਚ ਘੱਲ ਦਿੱਤੀ। ਚਿੱਠੀ ਡਾਕੇ ਪਾਉਣ ਮਗਰ ਡਾਕੇ ਪਾਉਣ ਮਗਰੋਂ ਉਹਨਾਂ ਦੀ ਜ਼ਿੰਦਗੀ ਫੇ ਵਿੱਚ ਫੇਰ ਰਵਾਂ ਰਵੀਂ ਤੁਰਨ ਲੱਗ ਪਈ। ਚਿੱਠੀ ਸਤਿੰਦਰ ਨੂੰ ਮਿਲੀ। ਉਹ ਇੱਕ ਲਫ਼ਜ਼ ਸਤਿੰਦਰ ਪੜ੍ਹੀ ਜਾ ਇੱਕ ਇੱਕ ਲਫ਼ਜ਼ ਸਤਿੰਦਰ ਪੜ੍ਹੀ ਜਾ ਰਿਹਾ ਸੀ ਤੇ ਇੱਕ ਰੌਂ ਭਰੀ ਹੈਰਾਨੀ ਉਹਦੇ ਦੁਆਲੇ ਗਾੜ੍ਹੀ ਧੁੰਦ ਵਾਂਗੂ ਘਿਰ ਕੇ ਆ ਰਹੀ ਸੀ। ਗੁੱਸਾ ਉਹਦੀਆਂ ਰਗਾਂ ਵਿੱਚ ਗਰਮ ਭੁੱਬਲ ਵਾਂਗੂ ਵਾਂਗੂ ਕੁਲਬੁਲਾ ਰਿਹਾ ਸੀ। ਲਿਖਿਆ ਸੀ, ਜਾਪਦਾ ਏ ਤੇਰੇ ਕੋਲ ਲੋ ਲੋੜ ਨਾਲੋਂ ਬਹੁਤੇ ਪੈਸੇ ਨੇ। ਬਹੁਤੇ ਵੀ ਹੋਣ ਤਾਂ ਇਸ ਤਰ੍ਹਾਂ ਉਹਨਾਂ ਨੂੰ ਫੂਕਣ ਦਾ ਕੀ ਫਾਇਦਾ? ਇਹ ਇਹ ਬੜੀ ਗਲਤੀ ਹੈ ਤੇਰੀ। ਇੰਨੇ ਸੂਟਾਂ ਦਾ ਕੀ ਫਾਇਦਾ ਏ? ਸੈਂਕੜੇ ਟਾਈਆਂ, ਅਚਾਰ ਪਾਉਣਾ ਏ? ਬੰਦਾ ਸਾਦਾ ਰਵੇ, ਵਧੀਆ ਗੱਲ ਸੋਚੇ। ਮੈਨੂੰ ਤਾਂ ਬੜਾ ਗੁੱਸਾ ਆਉਂਦਾ ਸੀ ਜਦੋਂ ਤੂੰ ਰੋਜ਼ ਹੋ ਜਾ ਕੇ ਹੋਟਲ ਵਿੱਚ ਪੀਂਦਾ ਸੈਂ। ਤੇਰੀ ਖਾਤਰ ਮੈਨੂੰ ਵੀ ਧੱਕੋ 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 ਜ਼ੋਰੀ ਕੁਝ ਨਾ ਕੁਝ ਪੀਣਾ ਪੈਂਦਾ ਸੀ। ਤੇਰੀ ਭਰਜਾਈ ਸਗੋਂ ਬੜੇ ਗੁੱਸੇ ਹੁੰਦੀ ਹੈ, ਨਾਲੇ ਇਹ ਵੀ ਕਹਿੰਦੀ ਹੈ, ਭਰਾ ਜੀ ਤੂੰ ਭਰਾ ਜੀ ਨੂੰ ਸਮਝਾਓ ਕੁਝ, ਇਸ ਤਰ੍ਹਾਂ ਆਪਣੀ ਜ਼ਿੰਦਗੀ ਬਰਬਾਦ ਨਾ ਕਰਨ, ਤੇ ਇਸ ਇਸੇ ਤਰ੍ਹਾਂ ਵੀਹ ਹੋਰ ਗੱਲਾਂ। ਕੰਗਲਾ, ਕਮੀਨਾ। ਸਤਿੰਦਰ ਦੇ ਹੱਥ ਗੁੱਸੇ ਨਾਲ ਕੰਬ ਰਹੇ ਨੇ ਤੇ ਹੱਥਾਂ ਵਿੱਚ ਫੜੀ ਚਿੱਠੀ ਵੀ ਕੰਬ ਰਹੀ ਹੈ। ਚਿੱਠੀ ਨੂੰ ਦਰਾਜ ਵਿੱਚ ਸੁੱਟ ਕੇ ਸਤਿੰਦਰ ਮਨ ਵਿੱਚ ਹਿਸਾਬ ਲਾਉਣ ਲੱਗਾ ਕਿ ਸ਼ੇਖਰ ਤੇ ਉਹਦੀ ਵਹੁਟੀ ਨੂੰ ਸੈਰ ਸਪਾਟੇ ਕਰਾਉਣ ਵਿੱਚ ਉਹਨੇ ਕਿੰਨੇ ਰੁਪਏ ਖਰਚ ਕਰ ਦਿੱਤੇ ਸਨ, ਐਵੇਂ ਫਜ਼ੂਲ। ਠੀਕ ਹੈ ਜੀ, ਇੰਨੀ ਹੀ ਕਹਾਣੀ ਹੈ। ਤਾਂ ਜੇ ਉਮੀਦ ਹੈ ਕਿ ਤੁਸੀਂ ਸਮਝ ਗਏ ਹੋਵੋਗੇ ਤੇ ਵਧੀਆ ਹੈ ਕਹਾਣੀ। ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰ ਦੇਣਾ। ਠੀਕ ਹੈ ਜੀ, ਧੰਨਵਾਦ ਤੁਹਾਡਾ।